ਦੇਖੋ, ਲੋਕ ਸਭਾ ਦੇ ਇਲੈਕਸ਼ਨ ਆਉਣ ਵਾਲੇ ਨੇ। ਮੈਂ ਜਿਹੜੀ ਫਤਿਹਗੜ੍ਹ ਸਾਹਿਬ ਲੋਕ ਸਭਾ ਦਾ ਪ੍ਰਭਾਰੀ ਹਾਂ, ਦੁਰਾਹਾ ਮੀਟਿੰਗ ਹੋਈ ਸੀ, ਉਸ ਤੋਂ ਤੈਅ ਹੋਇਆ ਸੀ ਕਿ ਅਸੀਂ ਸਭ ਲੋਕ ਕੰਸਟੀਚੁਐਂਸੀ ਵਾਈਜ਼ ਜਿਹੜੀਆਂ ਹੈ ਉਹ ਮੀਟਿੰਗਾਂ ਕਰਾਂਗੇ। ਤੋ ਅੱਜ ਤਿੰਨ ਕੰਸਟੀਚੁਐਂਸੀ ਦੀ ਮੀਟਿੰਗ ਨੂੰ ਇੱਥੇ ਰੱਖਿਆ ਗਿਆ। ਬੂਥ ਤੱਕ ਪਾਰਟੀ ਨੂੰ ਕਿਵੇਂ ਖੜਾ ਕਰਨਾ, ਪਿੰਡਾਂ ਤੱਕ ਪਾਰਟੀ ਨੂੰ ਕਿਵੇਂ ਲੈ ਕੇ ਜਾਣਾ, ਮੋਰਚੇ ਕਿਵੇਂ ਖੜੇ ਹੋਣੇ ਨੇ, ਉਹਦੀ ਸਥਿਤੀ ਨੂੰ ਅੱਜ ਐਨਾਲਿਸਿਸ ਕੀਤਾ ਗਿਆ ਔਰ ਲੋਕਾਂ ਨੇ, ਮੰਡਲ ਪ੍ਰਧਾਨਾਂ ਨੇ ਇਹ ਗੱਲ ਨੂੰ ਸੁਨਿਸ਼ਚਿਤ ਕੀਤਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀਆਂ ਕਮੀਆਂ ਹੈਗੀਆਂ ਉਹਨੂੰ ਅਸੀਂ ਪੂਰਾ ਕਰਕੇ ਬਹੁਤ ਜਲਦੀ ਮੀਟਿੰਗਾਂ ਵੀ ਤੈਅ ਹੋ ਗਈਆਂ ਕੁਝ ਮੰਡਲਾਂ ਦੀਆਂ, ਜਿਹੜੇ ਮੰਡਲ ਗਠਿਤ ਨੇ। ਸਾਡੇ ਸਮਰਾਲਾ ਦੇ ਕੈਂਡੀਡੇਟ ਸਾਹਿਬ ਨੇ, ਇਹਨਾਂ ਨੇ ਪੂਰਾ ਬੂਥ ਤੱਕ ਤਿਆਰ ਕੀਤਾ ਹੋਇਆ। ਉਹਦੀ ਮੀਟਿੰਗ ਵੀ ਜਿਹੜੀ ਹੈ, ਸਾਰੇ ਬੂਥ ਦੇ ਲੋਕ ਉਸ ਮੀਟਿੰਗ 'ਚ ਆਉਣਗੇ, ਉਹ ਵੀ ਤੈਅ ਅਸੀਂ ਕਰ ਲਿਆ। ਤੇ ਇੱਕ ਗਾਂਵ ਚਲੋ ਅਭਿਆਨ ਸਾਡਾ ਸ਼ੁਰੂ ਹੋਇਆ, ਪਿੰਡ ਪਿੰਡ ਜਾਣ ਦਾ ਅਭਿਆਨ ਵੀ ਅਸੀਂ ਸ਼ੁਰੂ ਕਰ ਰਹੇ ਹਾਂ। ਉਹਦੇ ਵਿੱਚ ਜਿਹੜੇ ਸਾਡੇ ਬਿਲਕੁਲ ਪਿੰਡ 'ਚ ਬੇਸ ਹੈ ਨਹੀਂ, ਉਸ ਪਿੰਡ 'ਚ ਪ੍ਰਾਇਓਰਟੀ ਦੇ ਕੇ ਸਾਡੇ ਲੀਡਰ ਉੱਥੇ ਜਾਣਗੇ ਔਰ ਉਸ ਪਿੰਡ ਦੇ ਵਿੱਚ ਬੂਥ ਨੂੰ ਖੜਾ ਕਰਨਗੇ ਔਰ ਉੱਥੇ ਦੇ ਜਿੱਤੇ ਹਾਰੇ ਸਰਪੰਚ, ਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪਰਿਸ਼ਦ ਮੈਂਬਰ, ਉਹਨਾਂ ਨੂੰ ਮਿਲਾਂਗੇ। ਔਰ ਜਿਹੜੇ ਵੀ ਸਾਡੀ ਪਾਰਟੀ 'ਚ, ਕਿਉਂਕਿ ਬੜਾ ਉਤਸ਼ਾਹ ਲੋਕਾਂ 'ਚ ਸਾਡੀ ਪਾਰਟੀ 'ਚ ਆਉਣ ਲਈ, ਔਰ ਜਿਹਨੂੰ ਵੀ ਅਸੀਂ ਕੰਟੈਕਟ ਕਰਦੇ ਹਾਂ ਉਹ ਪਾਰਟੀ 'ਚ ਆਉਣ ਨੂੰ ਤਿਆਰ ਹੈ। ਉਸ ਗੱਲ ਲਈ ਪੂਰੀ ਇਹ ਤਿਆਰੀ ਹੋਈ ਹੈ। ਲੋਕ ਸਭਾ ਫਤਿਹਗੜ੍ਹ ਸਾਹਿਬ ਅਸੀਂ ਪਹਿਲੀ ਵਾਰ ਲੜ ਰਹੇ ਹਾਂ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਤੇ। ਇਹ ਸੀਟ ਜਿੱਤਣ ਵਾਸਤੇ ਉਹਦੀ ਤਿਆਰੀ ਜਿਹੜੀ ਅਸੀਂ ਕਰ ਰਹੇ ਹਾਂ।
ਲੋਕਾਂ 'ਚ ਚਰਚਾ ਚੱਲਦੀ ਹੈ ਕਿ ਆਪਣੇ ਅਕਾਲੀ ਦਲ ਦੇ ਨਾਲ ਗੱਠਜੋੜ ਹੋਏਗਾ?
ਅੱਜ ਦੀ ਡੇਟ 'ਚ ਕੋਈ ਗਠਬੰਧਨ ਦੀ ਸੰਭਾਵਨਾ ਨਹੀਂ ਹੈ।
ਜਿਹੜਾ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਸਪੋਰਟ ਕੀਤੀ ਗਈ ਇੱਕ ਕੈਂਡੀਡੇਟ ਵੱਲੋਂ, ਉਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਬੀਜੇਪੀ ਕੋਲ ਆਪਣਾ ਦੁਆ ਸੀਗਾ, ਪੂਰਾ ਨੰਬਰ ਸੀਗੇ, ਅਸੀਂ ਉਹਦੇ ਨਾਲ ਜਿੱਤੇ ਹਾਂ। ਮੋਦੀ ਦੀ ਪਾਲਿਸੀ ਦੇ ਨਾਲ ਅਸੀਂ ਜਿੱਤੇ ਹਾਂ। ਔਰ ਇਹ ਇੰਡੀ ਗਠਬੰਧਨ ਜਿਹੜਾ ਹੈ ਉਹਦੀ ਸਭ ਤੋਂ ਵੱਡੀ ਪਹਿਲੀ ਹਾਰ ਜਿਹੜੀ ਹੈ ਉਹ ਹੋਈ ਹੈ।
ਸਰ, ਪੰਜਾਬ ਦੀਆਂ 13 ਦੇ 13 ਸੀਟਾਂ ਦੇ ਬੀਜੇਪੀ
ਇਕੱਲੇ ਚੁਣਾਵ ਲੜਾਂਗੇ 13 ਦੀ 13 ਸੀਟਾਂ ਦੇ, ਔਰ 13 ਦੀਆਂ 13 ਸੀਟਾਂ ਦੀ ਸਾਡੀ ਤਿਆਰੀ ਚੱਲ ਰਹੀ ਹੈ।
ਅਜੇ ਸੂਦ ਜੀ।
ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ, ਕਿਸ ਸੰਬੰਧੀ?
ਅੱਜ ਜੋ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਜੋ ਹੁਣ ਆਪਣੀਆਂ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ ਸੰਬੰਧ 'ਚ ਅੱਜ ਆਪਣੇ ਸਮਰਾਲਾ ਵਿਧਾਨ ਸਭਾ, ਪਾਇਲ ਵਿਧਾਨ ਸਭਾ ਔਰ ਖੰਨਾ ਵਿਧਾਨ ਸਭਾ, ਤਿੰਨ ਵਿਧਾਨ ਸਭਾ ਦੀ ਬੈਠਕ ਵਿਸ਼ੇਸ਼ ਤੌਰ ਤੇ ਜੋ ਸਾਡੇ ਰਾਜ ਸਭਾ ਮੈਂਬਰ ਹੈ ਔਰ ਜੋ ਸਾਡੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਇੰਚਾਰਜ ਨੇ, ਪ੍ਰਭਾਰੀ ਨੇ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ, ਉਹ ਵਿਸ਼ੇਸ਼ ਤੌਰ ਤੇ ਮੀਟਿੰਗ ਲੈਣ ਆਏ ਸੀ। ਅੱਜ ਬੂਥ ਲੈਵਲ ਤੋਂ ਲੈ ਕੇ ਜੋ ਸਾਡੇ ਸ਼ਕਤੀ ਕੇਂਦਰ ਹੈ ਔਰ ਜੋ ਮੰਡਲਾਂ ਦੀਆਂ ਟੀਮਾਂ, ਵੱਖ-ਵੱਖ ਮੰਡਲਾਂ ਦੀਆਂ, ਜਿਹੜੇ ਸਾਡੇ 14 ਮੰਡਲ ਆਉਂਦੇ ਹੈ ਤਿੰਨ ਵਿਧਾਨ ਸਭਾ 'ਚ, ਤਾਂ ਉਹਨਾਂ ਦੇ ਮੰਡਲ ਅਧਿਅਕਸ਼ਾਂ ਨਾਲ ਵੀ ਮੀਟਿੰਗ ਹੋਈ ਹੈ। ਜੋ ਹੁਣ ਲੋਕ ਸਭਾ ਇਲੈਕਸ਼ਨ ਹੈ, ਉਹਨਾਂ ਦੀ ਤਿਆਰੀਆਂ ਲਈ ਬੂਥ ਲੈਵਲ ਤੱਕ, ਜਿਵੇਂ ਜੋ ਸਾਡੇ ਰਣਜੀਤ ਸਿੰਘ ਗਹਿਲੇਵਾਲੀਆ ਜੀ ਵਿਧਾਨ ਸਭਾ ਸਮਰਾਲਾ ਤੋਂ ਆਪਣੇ ਕੈਂਡੀਡੇਟ ਸੀਗੇ, ਇਹਨਾਂ ਨੇ ਸਾਨੂੰ ਡੇਟ ਨੋਟ ਕਰਾਤੀ। ਜਿਹੜੇ ਇਹਨਾਂ ਦੇ 218 ਦੇ 18 ਬੂਥ ਹੈ, ਉਹਦੀ ਬੂਥ ਵਾਈਜ਼ 13 ਫਰਵਰੀ ਡੇਟ ਫਾਈਨਲ ਕੀਤੀ ਗਈ ਹੈ। ਹੋ ਸਕਦਾ ਹਾਈ ਕਮਾਂਡ ਦੇ ਜੇ ਇੱਕ ਦੋ ਦਿਨ ਅੱਗੇ ਪਿੱਛੇ ਮੀਟਿੰਗ ਹੋ ਸਕਦੀ ਹੈ, ਪਰ ਹੁਣ ਸਾਰਾ ਪਾਰਟੀ ਜੋ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਬੂਥ ਲੈਵਲ ਤੱਕ ਸਾਰੀ ਤਿਆਰੀ ਹੋਊਗੀ ਜੀ, ਔਰ ਜਿੰਨੀਆਂ ਵਿਧਾਨ ਸਭਾ 'ਚ ਜਿੰਨੇ ਬੂਥ ਆਉਂਦੇ ਹੈ, ਉਹ ਸਾਰਾ ਬੂਥ ਲੈਵਲ ਤੱਕ ਹੁਣ ਪਾਰਟੀ ਆਪਣਾ ਕੰਮ ਕਰਨ ਜਾ ਰਹੀ ਹੈ ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.